ਡੈਡੀ, ਤੁਸੀਂ ਬਾਹਰ ਹੋ।
ਇਹ ਮੈਂ ਤਾਂ ਹੁਣ ਕੱ- ਕੁਛ ਪਹਿਲਾਂ ਜਿਹੜੀਆਂ ਬੋਤਲਾਂ ਮਾਰ ਕੇ ਗਏ, ਪੁਲਿਸ ਵਾਲੇ ਆਏ, ਉਹ ਵੀਡੀਓ ਬਣਾ ਕੇ ਲੈ ਗਏ ਆ ਨਾ। ਇਹ ਘਰ, ਮੇਰੇ ਘਰ ਤੱਕ ਇਹਨੇ ਅੰਦਰ ਤੱਕ ਕੱਚ ਮਾਰ ਕੇ ਗਏ ਭਾਜੀ, ਕੋਠੇ ਤੱਕ ਰੋੜੇ ਮਾਰ ਕੇ ਗਏ ਉੱਤੇ ਤੁਸੀਂ ਦੇਖੋ। ਇੱਥੇ ਇੱਥੇ ਭਾਜੀ ਮੈਂ ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਇੱਥੇ ਮੇਰੇ ਤੇ ਹਮਲਾ ਕਰਕੇ ਗਏ। ਮੇਰਾ ਬੇਟਾ ਨਾਲ ਅੰਮ੍ਰਿਤਪਾਲ, ਅੱਗ ਸੇਕਣ ਡਈ ਸੀ ਨਿੱਕੇ ਨਿੱਕੇ ਬੱਚੇ ਲੈ ਕੇ, ਪੂਰਾ ਅੰਦਰ ਤੱਕ ਕੱਚ ਗਿਆ। ਪੁਲਿਸ ਵਾਲੇ ਹੁਣ ਇਕੱਠਾ ਕਰਵਾ ਕੇ ਗਏ ਮੇਰੇ ਕੋਲ ਅੰਦਰੋਂ, ਜਦੋਂ ਮੈਂ ਰਿਪੋਰਟ ਕਰਨ ਗਈ ਆ। ਕੋਠੇ ਤੇ ਮੇਰੇ ਰੋੜੇ ਮਾਰੇ ਆ, ਵੇਖ ਲਓ ਇੱਟਾਂ, ਵੇਖ ਲਓ, ਐਡੀਆਂ ਐਡੀਆਂ ਇੱਟਾਂ ਮਾਰ ਕੇ ਸਿਰ ਪਾੜ ਕੇ ਗਏ, ਜਿਹੜੇ ਸਾਡੇ ਹਸਪਤਾਲ ਪਹੁੰਚ ਗਏ ਜਲੰਧਰ।
ਆਹੋ, ਇੰਨਾ ਸ਼ੁਕਰ ਮੰਨ ਲਓ, ਚਲੋ ਗੱਡੀ ਦਾ ਇੰਸ਼ੋਰੈਂਸ ਹੋਇਆ, ਕਿਸੇ ਦਾ ਕੁਝ ਹੋਇਆ, ਚਲੋ ਹੋ ਜਾਏਗਾ।
ਉਹ ਅੱਗੇ ਵੀ ਹੈਗੀ, ਐਚ ਆਰ ਨੰਬਰ ਵੀ ਹੈਗੀ ਹੈ।
ਉਹ ਅਗਲੀ ਗੱਡੀ। ਇੱਧਰ ਵੀ ਨੀਚੇ ਮਾਰੋ। ਚਲੋ अब ਹੁਣ ਅੱਗੇ ਦੇਖੋ, ਉਹ ਅਗਲਾ ਫਰੰਟ।
ਬਲਕਾਰ ਸਿੰਘ ਆ ਜੀ।
ਕੀ ਗੱਲ ਹੋਈ ਹੈ ਜੀ ਜਿਹੜਾ?
ਇਹ ਗੱਲ ਜੀ, ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਸੀ ਸਾਡੇ, ਪਹਿਲਾਂ ਉਹਨਾਂ ਤੇ ਹਮਲਾ ਕੀਤਾ ਵਾ ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦ ਆ, ਉਹ ਝੱਗ ਸੇਕਣ ਦੇ, ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇਟਾ ਵੀ ਬੈਠਾ ਸੀ। ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ, ਇਹਨਾਂ ਨੇ ਚਲਾਈਆਂ ਬੋਤਲਾਂ, ਇੱਟਾਂ, ਨਾਲੇ ਦਾਤਰ ਲੈ ਗਿਆ ਸੀ, ਨਾਲੇ ਗਾਲਾਂ ਕੱਢੀਆਂ ਇਹਨਾਂ ਨੇ। ਤੇ ਉਸ ਤੋਂ ਬਾਅਦ ਆਪਾਂ ਰਿਪੋਰਟ ਲਿਖਾਉਣ ਚਲ ਗਏ ਆ। ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਕਾਲ ਕੀਤੀ ਆ, ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ। ਕਾਰਵਾਈ ਕੀਤੀ ਉਹਨਾਂ ਨੇ, ਸਾਰਾ ਜੋ ਵੀ ਆ ਵੀਡੀਓ ਵੀਡੀਓ ਬਣਾਈ ਆ ਤੇ ਅਸੀਂ ਚਲ ਗਏ ਆ ਸਦਰ ਥਾਣੇ। ਸਦਰ।
ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਭਾਜੀ ਸੁਰੇਸ਼ ਕੁਮਾਰ ਹੈ।
ਹਾਂਜੀ।
ਤੇ ਮੈਂ ਆਪਣੀ ਦੁਕਾਨ ਤੇ ਕੱਪੜੇ ਪ੍ਰੈਸ ਕਰ ਰਿਹਾ ਸੀ ਤੇ ਅੰਕੁਸ਼ ਮੁੰਡਾ, ਜਿਹਨੂੰ ਮੈਂ ਮੁੰਡੇ ਸਾਰੇ ਮੁੰਡਿਆਂ ਵਿੱਚੋਂ ਜਾਣਦਾ, ਪੰਜੀ ਤੀਹ ਮੁੰਡੇ ਸੀ, ਬਾਕੀਆਂ ਦਾ ਤੇ ਮੈਨੂੰ ਪਤਾ ਨਹੀਂ, ਅੰਕੁਸ਼ ਨੂੰ ਜਾਣਦਾ। ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰ ਨੂੰ ਵਿਖਾ ਕੇ ਗਾਲ ਕੱਢੀ ਹੈ, ਮੇਰੇ ਭਤੀਜੇ ਦਾ ਨਾਂ ਲੈ ਕੇ ਵੀ ਉਹਨੂੰ ਬਾਹਰ ਕੱਢੋ। ਤੇ ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ, ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਅਸੀਂ ਸ਼ਟਰ ਬੰਦ ਕਰਕੇ ਅੰਦਰ ਵੜ ਗਏ ਆ। ਉਸ ਤੋਂ ਬਾਅਦ ਪੂਰੀ ਗਲੀ 'ਚ ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਨੇ, ਇੱਟਾਂ ਚਲਾਈਆਂ ਨੇ। ਪਲਾਟ ਦੇ ਵਿੱਚ ਪੰਜ ਸੱਤ ਗੱਡੀਆਂ ਲੱਗੀਆਂ, ਸਾਰੀਆਂ ਭੰਨਤੀਆਂ ਨੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਅ, ਨਹਿਰੂ ਕਲੋਨੀ 'ਚ ਸੁੱਖੇ ਦੀ ਹਵੇਲੀ ਲੱਗੇ ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿਸੇ ਨਾਲ ਕੋਈ ਹੈਗੀ ਸੀ?
ਨਹੀਂ, ਸਾਡੀ ਨਹੀਂ ਆ, ਪਰ ਉਹ ਜਿਹੜੇ ਸਾਡੀ ਗਲੀ 'ਚ ਅੰਮ੍ਰਿਤਪਾਲ ਮੁੰਡਾ ਰਹਿੰਦਾ, ਉਹਨਾਂ ਨਾਲ ਉਹਦੀ ਰੰਜਿਸ਼ ਸੀ। ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ ਪੰਦਰਾਂ ਵੀਹ ਮੁੰਡੇ, ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ 'ਚ।
ਉਦੋਂ ਵੀ ਉਹ ਬੋਤਲਾਂ ਬਾਤਲਾਂ ਚਲਾ ਕੇ ਗਏ ਨੇ, ਦਾਤਰ ਦੂਤਰ ਲੈ ਕੇ ਆਏ ਸੀ, ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚੱਲੀ। ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੁਣ ਇਹਨਾਂ ਨੇ ਇਹ ਕੰਮ ਕੀਤਾ ਹੈ।
ਦੁਸ਼ਮਣੀ ਇਹਨਾਂ ਤੇ ਅੰਮ੍ਰਿਤਪਾਲ ਦੀ ਕਿਸੇ ਨਾਲ ਹੈਗੀ ਤੇ ਬਾਕੀਆਂ ਤੇ ਗੱਡੀਆਂ ਕਿਉਂ ਭੰਨੀਆਂ, ਕੁਝ ਪਤਾ ਲੱਗਾ ਉਹਨਾਂ ਨੂੰ ਜਿਹੜੀਆਂ ਗੱ-
ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭੰਨੀਆਂ ਸੀ, ਤੇ ਡਰਦੇ ਮਾਰੇ ਅੰਦਰ ਵੜ ਗਏ ਜੀ।
ਉਹ ਬੰਦੇ ਕਿੱਥੇ ਰਹਿੰਦੇ?
ਉਹ ਬੰਦੇ ਰਹਿੰਦੇ ਆ ਜੀ ਆਪਣਾ ਸੰਧੂ ਕੁੰਡਿਆਂ ਵਾਲੇ ਖੂਹ ਲੱਗੇ ਜੀ।
ਰੰਜਿਸ਼ ਚਾਲੂ ਕਿੱਥੋਂ ਹੋਈ ਆ, ਇਹ ਗੱਲ ਕਰੀ ਹੁੰਦੀ ਕਿ।
ਹੁਣ
ਭਾਜੀ, ਮੇਰਾ ਨਾਮ ਸਰਬਜੀਤ ਕੌਰ ਹੈ। ਭਾਜੀ, ਮੈਂ ਬੈਠੀ ਸੀ, ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਮੇਰੀ ਪੋਤਰੀ ਨਿੱਕੀ ਜੀ ਡੇਢ ਸਾਲ ਦੀ। ਭਾਜੀ, ਮੁੰਡੇ ਆਏ ਮੋਟਰਾਂ ਸਾਈਕਲਾਂ ਤੇ, ਇੱਕਦਮ ਆਣ ਕੇ ਉਹਨਾਂ ਨੇ ਕੱਚ ਦੀਆਂ ਬੋਤਲਾਂ ਤੜਕ ਤੜਕ ਚਲਾਤੀ। ਐਡੇ ਐਡੇ ਵੱਡੇ ਉਹਨਾਂ ਕੋਲ ਦਾਤਰ, ਹਥਿਆਰ, ਕਿਰਪਾਨਾਂ ਲੈ ਕੇ ਆਏ। ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ, ਅਸੀਂ ਕਿਸੇ ਨੂੰ ਨਹੀਂ ਛੱਡਣਾ। ਤੇ ਮੇਰਾ ਬੇਟਾ ਹੈ ਜੀ ਅੰਮ੍ਰਿਤਪਾਲ।
ਅੰਮ੍ਰਿਤਪਾਲ ਕੌਣ ਹੈਗਾ ਜੀ? ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ?
ਹਾਂਜੀ ਸਰ, ਇਹਨਾਂ ਦੀ ਚਾਰ ਪੰਜ ਮਹੀਨੇ ਹੋ ਗਏ ਪਹਿਲਾਂ ਕੋਈ ਲੜਾਈ ਸੀਗੀ ਤੇ ਉਹ ਸਰ ਸਾਡੇ ਬੱਚਿਆਂ ਦਾ ਹੋ ਗਿਆ ਆ, ਜ਼ਮਾਨਤਾਂ ਕਰਾ ਦਿੱਤੀਆਂ ਸੀ ਆਪਣੇ ਬੱਚੇ।
ਕਿ ਇਹ ਕਿਹੜੇ ਬੰਦੇ ਜਿਨ੍ਹਾਂ ਤੁਹਾਡੇ ਹਮਲਾ ਕੀਤਾ, ਕੁਝ ਪਤਾ ਨਾ ਉਹਨਾਂ?
ਹਾਂਜੀ, ਉਹਦਾ ਇੱਕ ਦਾ ਨਾਮ ਪਤਾ ਅੰਕੁਸ਼ ਹੈਗਾ ਆ।
ਹਾਂਜੀ।
ਅੰਕੁਸ਼ ਦਾ ਪਿਓ ਰਾਜਕੁਮਾਰ, ਇੱਕ ਸਿਮਰਨ ਆ, ਮੀਰਸ਼ਾ ਲਾਗੇ ਰਹਿੰਦਾ ਜੋ।
ਠੀਕ ਹੈ ਜੀ।
ਹਾਂਜੀ।
ਤੇ ਰੰਜਿਸ਼ ਕਿਹੜੀ ਕਾਰਨ ਸੀ?
ਸਰ, ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲ ਉਹਨਾਂ ਦੀ ਰੰਜਿਸ਼।
ਹੁਣ ਇਹਨਾਂ ਨੇ ਸਾਰੇ ਤੁਹਾਡੀ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਸਰ, ਮੇਰੇ ਅੰਦਰ ਕੱਚ ਤੱਕ, ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਏ ਆ।
ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ?
ਹਾਂਜੀ।
ਇਹ ਕਿੰਨੇ ਵਜੇ ਦਾ ਟਾਈਮ ਹੈਗਾ ਸੀ ਜਿਸ ਟਾਈਮ ਕਰ?
ਇਹ ਪੰਜ ਸਾਢੇ ਪੰਜ ਵਜੇ ਦੀ ਗੱਲ ਭਾਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਂ ਤੇ ਇਨਸਾਫ ਚਾਹੁੰਦੀ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਹੈ, ਦੋ ਤਿੰਨ ਬੰਦੇ ਸਾਡੇ ਹਸਪੀਟਲ ਪਹੁੰਚ ਗਏ ਜੋ, ਕਾਫੀ ਗੱਡੀਆਂ ਵੀ ਭੰਨ ਦਿੱਤੀਆਂ ਹੈ, ਪਲਾਟ 'ਚ ਜਿੰਨੀਆਂ ਗੱਡੀਆਂ ਲੱਗੀਆਂ ਸਾਰੀਆਂ ਤੋੜ ਗਏ ਜੋ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਹੁਣੇ ਆਈ ਹੈ ਪੁਲਿਸ।
ਹੁਣ ਕੀ ਇਹ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ?
ਹੁਣ ਸਰ, ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਸਰ, ਸਾਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ, ਇੱਥੇ ਤੇ ਨਹੀਂ ਲੱਗੇ ਹੈਗੇ ਵੀ, ਅੱਗੇ ਪਿੱਛੇ ਲੱਗੇ ਹੈਗੇ ਆ।
ਹਾਂਜੀ ਸਰ, ਕੀ ਮਾ- ਮਾਮਲਾ ਯਾਰ?
ਹਾਂ, ਦੇਖ ਰਹੇ ਆ ਆਪਣਾ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਨਹੀਂ, ਕੀ ਗੱਲ ਹੋਈ ਪ੍ਰੋਪਰ ਸਰ ਪਤਾ ਲੱਗ?
ਔਰ ਇਹਨਾਂ ਦਾ ਕੋਈ ਪਿਛਲਾ ਚੱਲ ਰਿਹਾ ਜੀ ਆਪਣਾ ਕੋਈ ਲੜੇ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਸਰ?
ਹਾਂਜੀ, ਇਹ ਆਪਣਾ ਨਹਿਰੂ ਕਲੋਨੀ ਜੀ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ? ਅੱਛਾ ਜੀ।
ਹਾਂਜੀ, ਤੇ ਆਪਸ ਵਿੱਚ ਲੜੇ ਝਗੜੇ ਤੇ ਇੱਟਾਂ ਰੋੜੇ ਚੱਲੇ, ਉਹਦੇ ਦੌਰਾਨ ਗੱਡੀਆਂ ਦੇ ਦੋ ਤਿੰਨ ਦੇ ਸ਼ੀਸ਼ੇ ਟੁੱਟੇ ਆ।
ਇਹ ਗੱਡੀਆਂ ਗੁੱਡੀਆਂ ਵੀ?
ਉਹ ਦੇਖ ਰਹੇ ਆ ਜੀ, ਉਹ ਦੇਖ ਰਹੇ ਆ, ਅਸੀਂ ਕਾਰਵਾਈ ਕਰਾਂਗੇ ਬਣਦੀ ਜੀ।
ਦਸ ਦਸ।
ਸਰ, ਬੰਦੇ ਪਤਾ ਲੱਗੇ ਕਿਹੜੇ ਕਿਹੜੇ ਹੈਗੇ ਸੀ?
ਬੰ- ਬੰਦੇ ਵੈਰੀਫਾਈ ਕਰ ਰਹੇ ਆ ਜੀ, ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ।